ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਸਾਡੇ ਆਉਣ ਲੱਗਾ ਮੀਂਹ ਤੇ ਅੱਜ ਹੈਗੀ ਵੀਹ ਤਰੀਕ, ਕੱਲ ਨੂੰ ਦੀਵਾਲੀ ਆ। ਸਾਰਿਆਂ ਨੂੰ ਹੈਪੀ ਦੀਵਾਲੀ। ਤੇ ਆਪਾਂ ਵੀਰਾਜ ਵਾਸਤੇ ਸ਼ਾਪਿੰਗ ਕਰਕੇ ਆਏ ਆ ਦੀਵਾਲੀ ਦੀ। ਤੇ ਇੱਧਰ ਦੇਖੋ ਬੱਦਲ, ਇੱਧਰ ਦੀ ਚੱਲ ਗਏ ਜਸਪ੍ਰੀਤ, ਲੈਫਟ ਲੈਫਟ। ਬੱਦਲ ਕਿੰਨਾ ਚੜਿਆ ਹੋਇਆ। ਲੈਫਟ ਚੜ ਗਏ।
ਮੰਮਾ ਉਰੇ ਆਓ।
ਸ਼ਾਇਦ ਵੇਖ ਗਏ ਆਪਾਂ, ਸ਼ਾਇਦ ਲੈ ਲਈਏ ਪਹਿਲਾਂ ਆਪਾਂ। ਮਹਿੰਗਾਈ ਨੇ ਤਾਂ ਲੱਕ ਤੋੜਿਆ ਪਿਆ, ਬਹੁਤ ਮਹਿੰਗੇ ਆ। ਆਪਾਂ ਸ਼ਾਇਦ ਲੈ ਆਈਏ ਪਹਿਲਾਂ ਗਿਆ ਨਾ।
ਮੇਰੀ ਜਾਂਦੀ ਸੀ ਉਹ ਇਹਨੂੰ।
ਸਟੀਅਰਿੰਗ ਫੜੋ। ਹਾਂ, ਲੈ ਲੈ, ਹੈ ਹੈ ਹੈ, ਜਿਵੇਂ ਸਾਰਾ ਹੀ ਪਤਾ। ਘੁਮਾਓ ਇਹਨੂੰ, ਘੁਮਾਓ, ਫੜੋ ਫੜੋ, ਸਟੀਅਰਿੰਗ ਫੜੋ। ਹਾਂ ਹਾਂ, ਓਏ ਹੋਏ, ਦੀਵਾਲੀ ਆ ਹਨਾ। ਆਹੋ, ਕਿੰਨੇ ਪੈਸੇ ਦਾਦੂ ਦੇ ਖਰਚ ਕਰਾਉਣੇ ਸੀ ਵੀਰਾਜ ਨੇ ਦੀਵਾਲੀ ਤੇ? ਹੈਂ? ਹਾਂ, ਦਾਦੇ ਦੇ ਪੈਸੇ, ਬਾਹਲੇ ਪੈਸੇ ਖਰਚ ਕਰਾਉਣੇ ਆਪਾਂ ਦਾਦੇ ਦੇ। ਆਹੋ, ਉੱਥੋਂ ਫੜੋ, ਸਟੀਅਰਿੰਗ ਫੜੋ। ਹਾਂ, ਗੁੱਡ ਗੁੱਡ।
ਇੱਕ ਮਿੰਟ ਰੁਕਿਓ ਮੰਮਾ।
ਉਹਦੀ ਐਵੇਂ ਲਾ
ਇੱਧਰ ਦੇਖੋ ਨਾ ਸੋਹਣੇ, ਫਿਰ ਮੈਂ ਕੱਢ ਲਊ ਵਿੱਚੋਂ ਮੰਮਾ।
ਨਾ ਮੇਰਾ ਸ਼ਾਬ। ਚੱਲ ਲਾ ਦੇ ਹੁਣ। ਬੈਠੋ ਬੈਠੋ ਬੈਠੋ, ਹੂਟਾ ਲਾਓ, ਹੂਟਾ ਲਾਓ, ਬੈਠੋ, ਬਹਿ ਜਾਓ। ਹੂੰ ਹੂੰ ਬੈਠੋ ਬੈਠੋ ਬੈਠੋ। ਆਪਾਂ ਵੀਰਾਜ ਦੀ ਸ਼ਾਪਿੰਗ ਕਰਨ ਆਏ ਸੀ ਕੱਪੜੇ ਵਗੈਰਾ ਦੀ, ਤੇ ਇਹਨਾਂ ਨੇ ਦੁਕਾਨਾਂ ਵਾਲਿਆਂ ਨੇ ਹਿਲਾਏ ਹੁੰਦੇ ਆ ਖਿਡੌਣੇ ਵਗੈਰਾ ਬੱਚਿਆਂ ਨੂੰ। ਹਾਂਜੀ, ਆਪਾਂ ਵੀਰਾਜ ਦੇ ਲੈ ਲਏ ਕੱਪੜੇ, ਦੀਵਾਲੀ ਗਿਫਟ।
Sit down.
ਵੈਸੇ ਇਹਦਾ ਟਾਈਮ ਜ਼ਿਆਦੇ ਆ ਉਧਰ ਵਾਲੇ ਨਾਲੋਂ, ਇਹਦਾ ਟਾਈਮ ਜ਼ਿਆਦੇ ਆ ਜਿਹੜਾ ਉਧਰ ਆਪਣੇ ਘਰ ਕੋਲੇ ਆ।
ਕਿਵੇਂ? Sit down, sit down.
ਬੈਠ ਜਾਓ, ਬੈਠ ਜਾਓ ਪੁੱਤੂ, ਬੈਠ ਜਾਓ। ਬਾਏ ਬਾਏ ਕਰ ਦੋ, ਬਾਏ ਕਰ ਦੋ, ਕਰ ਦੋ, ਕਰ ਦੋ।
ਡਾਲਰ ਵੀ ਇੱਕ ਵਾਰ ਘਰ।
ਵਿਰਾਜ ਬਾਏ ਕਰ ਦੋ।
ਤੁਸੀਂ ਡਿੱਗ ਜਾਓਗੇ। ਚਲੋ ਜੀ, ਫਿਨਿਸ਼ ਹੋ ਗਈ। ਲਓ ਜੀ, ਆਪਾਂ ਲੈ ਆਏ ਆ ਸ਼ਾਪਿੰਗ ਕਰਕੇ ਦੀਵਾਲੀ ਦੀ। ਵਿਰਾਜ ਵਾਸਤੇ ਲਏ ਇੱਕ ਸ਼ੂਜ਼, ਇਹ ਤੇਈ ਨੰਬਰ ਹੈ ਨਾ, ਉਹ ਜਿਹੜੇ ਵਿਖਾਏ ਸੀ ਉਹਨੇ ਆਪਾਂ ਨੂੰ ਬਾਈ ਸੀ। ਤੇ ਵਿਰਾਜ ਦੇ ਕੱਪੜੇ ਛੋਟੇ ਛੋਟੇ ਰੈੱਡ ਕਲਰ ਦੇ, ਲੈ ਲੈ ਖੁਸ਼ ਹੋ ਗਿਆ। ਇਹ ਵਿਰਾਜ ਦੇ ਆ, ਹੈਂ? ਵਿਰਾਜ ਦੇ ਆ ਇਹ? ਕਾਕੇ ਦੇ ਆ? ਨਹੀਂ, ਇਹ ਵਿਰਾਜ ਕਾਕੇ ਦੇ ਕੱਪੜੇ ਆ। ਹਾਂ, ਵਿਰਾਜ ਨੂੰ ਤਾਂ ਅੱਜ ਵਾਧੂ ਸ਼ਾਪਿੰਗ ਹੋ ਗਈ ਹੈ ਨਾ। ਇੱਕ ਸੂਟ ਆ ਹੋ ਗਿਆ ਵਿਰਾਜ ਦਾ। ਹਾਂ, ਇਹ ਇਹ ਵਿਰਾਜ ਦੇ ਸ਼ੂਜ਼ ਆ ਹਨਾ, ਇਹ ਵਿਰਾਜ ਦੇ ਸ਼ੂਜ਼ ਆ, ਬਹੁਤ ਸੋਹਣੇ। ਦੀਵਾਲੀ ਦੀਵਾਲੀ ਦੇ ਵਿਰਾਜ ਨੂੰ ਕਿੰਨੇ ਗਿਫਟ ਮਿਲੇ? ਇੱਕ ਸੂਟ ਆ, ਇਹਦੇ ਨਾਲ ਦੀ ਦੂਸਰੀ ਲੋਅਰ ਇਹਦੀ। ਹਾਂ, ਇੱਕ ਵਿਰਾਜ ਦਾ ਆ ਸੂਟ ਆ, ਮੈਨੂੰ ਇਹ ਕਲਰ ਬੜਾ ਪਿਆਰਾ ਲੱਗਿਆ।
ਹੂੰ।
ਹੂੰ, ਹਾਂਜੀ ਹਾਂਜੀ ਦੀਦਾ, ਹਾਂਜੀ। ਇੱਕ ਵਿਰਾਜ ਦਾ ਇਹ ਸੂਟ ਆ, ਇੱਕ ਵਿਰਾਜ ਦਾ ਪੈਂਟ ਵਾਲਾ ਸੂਟ, ਜੀਨ ਦੀ ਪੈਂਟ ਵਾਲਾ। ਓ ਹੂੰ ਓ ਓਏ ਉੱਪਰ ਗੱਡੀ ਬਣੀ ਆ। ਇਹ ਵੈਸੇ ਬੜੇ ਸੋਹਣੇ ਸੌਫਟ ਨਾ, ਨਾ ਇਹਨਾਂ ਤੇ ਬੁਰ ਵਗੈਰਾ ਆਵੇ, ਬਹੁਤ ਸੋਹਣੇ ਆ ਕੱਪੜੇ ਇਹ। ਬੱਚਿਆਂ ਦੇ ਤਾਂ ਕੱਪੜੇ ਇੱਥੇ ਬਹੁਤ ਜ਼ਿਆਦਾ ਸੋਹਣੇ ਹੁੰਦੇ ਆ।
ਬਹੁਤ ਸੋਹਣੇ ਹੁੰਦੇ ਆ।
ਹੂੰ, ਤੇ ਹੋਰ ਕੀ ਲਿਆਈ ਜਸਪ੍ਰੀਤ? ਵਿਰਾਜ ਦੀ ਇੱਕ ਵਿਰਾਜ ਦਾ ਸੱਚ ਕੱਪ, ਜਿਹੜੀ ਬੋਟਲ ਲਿਆਂਦੀ ਵਿਰਾਜ ਦੀ ਛੋਟੀ ਜੀ ਕਿਊਟ ਜੀ, ਵਿਰਾਜ ਦੀ ਕਿਊਟ ਜੀ ਬੋਟਲ ਲਿਆਂਦੀ ਹੈ। ਪਰ ਦੋ ਵਿਰਾਜ ਦੀਆਂ ਬੈਲਟਾਂ ਲਿਆਂਦੀਆਂ। ਉਹ ਬੈਲਟਾਂ ਵਿਖਾਈ ਜਸਪ੍ਰੀਤ? ਦੋ ਵਿਰਾਜ ਦੀਆਂ ਬੈਲਟਾਂ। ਹੂੰ, ਦੋ ਵਿਰਾਜ ਦੀਆਂ ਬੈਲਟਾਂ, ਬੈਲਟਾਂ ਦੋ ਬੈਲਟਾਂ ਲਿਆਂਦੀਆਂ ਵਿਰਾਜ ਦੀਆਂ ਲਾਉਣ ਵਾਸਤੇ। ਜਸਪ੍ਰੀਤ ਲੈ ਆਈ ਆਪਦੀ ਜੁੱਤੀ। ਆ ਕੱਪੜੇ ਚੱਕਦੇ ਪਰੇ ਕਰ, ਕੱਪੜੇ ਚੱਕਦੇ ਪਰੇ ਕਰ ਦੇ। ਲੈ ਵੀ ਵਿਰਾਜ ਦੀ ਤੇ ਵਿਰਾਜ ਦੀ ਮੰਮਾ ਦੀ ਤਾਂ ਹੋ ਗਈ ਸ਼ਾਪਿੰਗ ਪੂਰੀ ਦੀਵਾਲੀ ਦੀ। ਕੱਲ ਨੂੰ ਪਾ ਕੇ ਜਾਣਗੇ ਨਵੇਂ ਨਵੇਂ ਗੁਰਦੁਆਰਾ ਸਾਹਿਬ। ਉਹ ਵੀ ਕਰੀ ਦੂਜਾ ਪੈਰ ਵੀ। ਨਾ ਪੱਤੇ, ਤੂੰ ਕੀ ਕਰੀ ਜਾਂਦਾ? ਉਰੇ ਕੱਢ, ਇਹਦੇ ਚੋਂ ਕੱਢ। ਹੂੰ, ਬੜੀ ਸੋਹਣੀ, ਮੈਨੂੰ ਮੈਨੂੰ ਇਹਦੀ ਸ਼ੇਪ ਵੀ ਬੜੀ ਸੋਹਣੀ ਲੱਗੀ ਜੁੱਤੀ ਦੀ। ਇਹ ਹੈਗੀ ਕਰੀਮ, ਚਿੱਟੀ ਨੀ ਗੀ, ਕਰੀਮ ਆ। ਬਹੁਤ ਸੋਹਣੀ ਜੁੱਤੀ, ਸੌਫਟ ਵੀ ਬੜੀ ਆ, ਜਿੰਨੀ ਮਰਜ਼ੀ ਆਪਾਂ ਵਾਟ ਕਰ ਲਈਏ ਪੈਰ ਨਹੀਂ ਤੰਗ ਕਰਦੀ। ਇੱਕ ਲੈ ਜਸਪ੍ਰੀਤ ਨੇ ਘਰੇ ਪਾਉਣ ਵਾਲੇ ਸ਼ੂਜ਼, ਉਹ ਵੀ ਕਰੀ ਜਸਪ੍ਰੀਤ ਉਰੇ। ਲੈ ਪ੍ਰਧਾਨ ਸਾਹਿਬ ਸਾਡੇ, ਇਹਦੀ ਤਾਂ ਸਬਜ਼ੀ ਨਹੀਂ ਕਿਤੇ ਬਣਦੀ, ਚੌਵੀ ਘੰਟੇ ਭਾਂਡੇ ਲੈ ਕੇ ਸਬਜ਼ੀ 'ਚ। ਇੱਕ ਵਿਰਾਜ ਨੇ ਜਸਪ੍ਰੀਤ ਨੇ ਲਏ ਆ, ਇਦਾਂ ਹੀ ਕਰ ਲਾ ਚੱਲ। ਘਰੇ ਪਾਉਣ ਵਾਲੇ ਜਸਪ੍ਰੀਤ ਨੇ ਲਏ ਸ਼ੂਜ਼, ਜਿਵੇਂ ਠੰਡ ਦੇ ਵਿੱਚ ਆਮ ਆਪਾਂ ਘਰੇ ਪਾਉਂਦੇ ਆ, ਘਰੇ ਪਾਉਣ ਵਾਲੇ ਆ। ਪਰ ਇਹ ਵੀ ਸੌਫਟ ਬਹੁਤ ਆ, ਬਹੁਤ ਸੌਫਟ ਆ ਇਹ।
ਸੌਫਟ ਆ। ਆ ਉਹਨੇ ਵਿੱਚੇ ਪਾ ਕੇ ਦੇ ਦਿੱਤੇ। ਸੌਫਟ ਬਹੁਤ ਨੇ। ਚੱਲ ਤੁਹਾਡੀ ਤਾਂ ਮਾਂ ਪੁੱਤਾਂ ਦੀ ਬਣ ਗਈ ਦੀਵਾਲੀ, ਹੈ ਨਾ? ਹੈ ਵੀਰਾਜ, ਅਸੀਂ ਰਹਿ ਗਏ। ਕਾਕੇ ਦੇ ਆ ਕਹਿੰਦਾ ਕਾਕਾ ਕਾਕਾ। ਤੇ ਇੱਕ ਵਿਰਾਜ ਵੀ ਲਿਆਂਦੀ ਆ ਬੋਤਲ, ਕਿਊਟ ਜੀ, ਬੜੀ ਸੋਹਣੀ ਪਾਣੀ ਪੀਣ ਵਾਲੀ ਬੋਤਲ। ਤੇ ਇਹ ਭਾਈ ਸਾਹਿਬ ਨਾ ਹਟਦਾ ਨੀਗਾ, ਮੂੰਹ 'ਚ ਪਾਉਂਦਾ। ਹਾਂਜੀ ਹਾਂਜੀ ਹਾਂਜੀ, ਤੁਸੀਂ ਉਹ ਵੇਖੋ, ਉਹ ਫੜੋ ਕਾਕੇ ਦੇ, ਕਾਕੇ ਦੇ ਸ਼ੂਜ਼। ਇੰਨੀ ਕੁ ਆਪਾਂ ਕੀਤੀ ਸੀ ਵੀ ਦੀਵਾਲੀ ਦੀ ਸ਼ਾਪਿੰਗ। ਤੇ ਬੱਦਲ ਬਹੁਤ ਜ਼ਿਆਦਾ ਚੜਿਆ, ਮੀਂਹ ਆਉਣ ਹੀ ਵਾਲਾ ਹੈ। ਤਿੰਨ ਨੰਬਰ ਤੂਫਾਨ ਹੋ ਗਿਆ, ਦੇਖਦੇ ਹਾਂ ਹੁਣ ਕੀ ਬਣਦਾ। ਤੇ ਕੱਲ ਨੂੰ ਹੈਗੀ ਦੀਵਾਲੀ, ਫੇਰ ਤੋਂ ਸਾਰਿਆਂ ਨੂੰ ਹੈਪੀ ਦੀਵਾਲੀ। ਤੇ ਆਪਾਂ ਗੁਰਦੁਆਰਾ ਸਾਹਿਬ ਜਾਵਾਂਗੇ ਤੇ ਫਿਰ ਤੁਹਾਨੂੰ ਉੱਥੇ ਵੀ ਦਿਖਾਵਾਂਗੇ, ਸਾਰੀ ਸੰਗਤ ਦੇ ਦਰਸ਼ਨ ਕਰਾਵਾਂਗੇ। ਹਾਂਗਕਾਂਗ ਦੇ ਵਿੱਚ ਦੀਵਾਲੀ ਕਿੱਦਾਂ, ਕਿੰਨੀ ਕੁ ਸੰਗਤ ਆ, ਬਹੁਤ ਸੰਗਤ ਹੁੰਦੀ ਗੁਰਦੁਆਰਾ ਸਾਹਿਬ। ਤੇ ਇੱਕ ਵਿਰਾਜ ਵਾਸਤੇ ਆਹ ਗਿਫਟ ਆ ਗਿਆ, ਇੱਕ ਵਿਰਾਜ ਵਾਸਤੇ ਗਿਫਟ ਵਿਰਾਜ ਦਾ ਪਾਪਾ ਰਾਤ ਲੈ ਕੇ ਆਇਆ ਆਹ ਵਾਲਾ ਗੱਡੀ, ਗੱਡੀ ਇਹ। ਤੇ ਇੱਕ ਵਿਰਾਜ ਦੀਆਂ ਆ ਗਈਆਂ ਬੋਤਲਾਂ, ਚਾਰ ਲਿਆਂਦੀਆਂ ਇਹ ਵਾਲੀਆਂ ਬੋਤਲਾਂ, ਚਾਰ ਲੈ ਕੇ ਆਂਦੀਆਂ। ਤੇ ਮਨਪ੍ਰੀਤ ਨੇ ਸਾਨੂੰ ਗਿਫਟ ਕੀ ਕੀਤਾ ਆ, ਜਸਪ੍ਰੀਤ ਨੂੰ ਗਿਫਟ ਕੀਤਾ ਆ, ਮੈਨੂੰ ਗਿਫਟ ਕੀਤਾ ਪਰਫਿਊਮ, ਪਰਫਿਊਮ ਗਿਫਟ ਕੀਤੇ ਮਨਪ੍ਰੀਤ ਨੇ ਸਾਨੂੰ ਦੀਵਾਲੀ ਤੇ। ਤੇ ਅੱਜ ਤੁਹਾਨੂੰ ਦਿਖਾਵਾਂਗੇ, ਅੱਜ ਤੁਹਾਨੂੰ ਦਿਖਾਵਾਂਗੇ ਗੁਰਦੁਆਰਾ ਸਾਹਿਬ ਆਪਾਂ ਚੱਲਾਂਗੇ ਤੇ ਤੁਹਾਨੂੰ ਦਿਖਾਵਾਂਗੇ ਉੱਥੇ ਗੁਰਦੁਆਰਾ ਸਾਹਿਬ ਸਾਰੇ ਦੀਵੇ ਵਗੈਰਾ ਤੇ ਹਾਂਗਕਾਂਗ ਦੀ ਦੀਵਾਲੀ। ਜੁੜੇ ਰਹੋ ਵੀਡੀਓ ਦੇ ਨਾਲ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਜਿਉਂਦੇ ਵਸਦੇ ਰਹੋ। ਪਹੁੰਚ ਗਏ ਆਪਾਂ ਗੁਰਦੁਆਰਾ ਸਾਹਿਬ, ਬਹੁਤ ਸੋਹਣਾ ਸਜਾਇਆ। ਮੀਂਹ ਵੀ ਪੈ ਰਿਹਾ ਥੋੜਾ ਥੋੜਾ। ਆਹੋ, ਅੱਜ ਇਹ ਵੀ ਮਿਲ ਪਿਆ। ਵਾਹਿਗੁਰੂ। ਸਤਿ ਸ਼੍ਰੀ ਅਕਾਲ ਆਂਟੀ। ਓ।
ਸੰਗਤ ਵੀ।